ਕੇ ਗਾਂ ਦੇ ਅੰਦਰ ਬਾਦਲ ਕਾ ਚਲਾ ਹੁਣੇ ਚਲਾਉਂਦੇ ਆ। ਓਏ ਆ ਜਾਓ ਪਿਆਰੇ ਲੋਕੋ, ਆ ਜਾਓ, ਡਾਂਗ ਚਲਾਤੀ, ਸਾਰਾ ਕੁਝ ਕਰਤਾ। ਓ ਭਰਾਵੋ, ਅਸੀਂ ਰੋਟੀ ਖਾਈ ਜਾਂਦੇ ਬੈਠੇ ਸ਼ਾਂਤਮਈ। ਚਾਰ ਬੱਸਾਂ, ਪੰਜ ਬੱਸਾਂ ਆਈਆਂ, ਆਉਣ ਸਾਰ ਪਛਾਣ ਕੋਈ ਗੱਲਬਾਤ ਨਹੀਂ ਕੀਤੀ ਤੇ ਆਉਣ ਸਾਰ ਸਾਡੇ ਪਸ਼ੂਆਂ ਵਾਂਗੂ ਲਾਠੀ ਚਾਰਜ ਕਿਸਾਨਾਂ ਤੇ ਸ਼ਾਂਤਮਈ ਤੇ ਕਰਤਾ। ਆ ਇੱਥੇ ਤੇ ਡਾਂਗ ਮਾਰੀ ਆ, ਆ ਸੋਜ ਆ, ਖੂਨ ਨਿਕਲੀ ਆ, ਸਿਰ ਚ ਮਾਰੀਆਂ ਆ ਵੀਰ ਦੇ ਆ, ਆ ਪਾਟਾਂ ਤੇ ਵਿਖਾ ਵੀਰ, ਆ ਬਾਹਾਂ ਤੇ ਆ, ਆ ਵੇਖ, ਆ ਬਾਹਾਂ ਤੇ ਆ, ਆ ਨਿਸ਼ਾਨ ਆ ਮਾਰੀਆਂ, ਡੇਗ ਲਿਆ ਜਿਵੇਂ ਪਸ਼ੂਆਂ ਨੂੰ ਕੁੱਟਦੇ ਹੁੰਦੇ ਆ।
ਡਾਂਗਾਂ ਮਾਰੀਆਂ।
ਵੇਖ ਲਓ ਭਰਾਵੋ ਹਾਲ ਕਿਸਾਨ ਦਾ। ਆ ਡਾਂਗਾਂ ਮਾਰੀਆਂ ਸਿਰ 'ਚ, ਆ ਮੱਥਿਆਂ ਤੇ ਮਾਰੀਆਂ, ਨੱਕਾਂ ਤੇ ਮਾਰੀਆਂ, ਆ ਸਿਰ 'ਚ ਮਾਰੀ ਆ। ਤਾਂ ਕਰਕੇ ਇਹ ਪੁਲਿਸ ਦਾ ਜ਼ਬਰ ਆ ਤੇ ਭਗਵੰਤ ਮਾਨ ਦੀ ਸਰਕਾਰ ਨਿੱਕੀ ਆ ਜ਼ਬਰ ਇਹ ਆਈ ਹੋਈ ਆ।
ਦੇਰ ਰਾਤ ਬਠਿੰਡਾ ਦੇ ਰਾਇਕੇ ਕਲਾਂ ਦਾਣਾ ਮੰਡੀ ਦੇ ਵਿੱਚ ਕਿਸਾਨਾਂ ਤੇ ਪੁਲਿਸ ਦੇ ਵੱਲੋਂ ਲਾਠੀਚਾਰਜ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਝੋਨੇ ਦੀ ਖਰੀਦ ਨੂੰ ਲੈ ਕੇ ਉਗਰਾਹਾਂ ਯੂਨੀਅਨ ਨੇ ਇੰਸਪੈਕਟਰ ਦਾ ਘਿਰਾਓ ਕੀਤਾ ਹੋਇਆ ਸੀ। ਪੁਲਿਸ ਉਸ ਨੂੰ ਛੁਡਵਾਉਣ ਦੇ ਲਈ ਆਈ ਸੀ। ਇਸੇ ਦੌਰਾਨ ਕਿਸਾਨਾਂ ਤੇ ਪੁਲਿਸ ਦਾ ਆਪਸ ਦੇ ਵਿੱਚ ਟਕਰਾਅ ਹੋਇਆ, ਜਿਸ ਤੋਂ ਬਾਅਦ ਕਿਸਾਨਾਂ ਦੇ ਉੱਤੇ ਪੁਲਿਸ ਦੇ ਵੱਲੋਂ ਲਾਠੀਚਾਰਜ ਕੀਤਾ ਗਿਆ। ਇਸ ਦੌਰਾਨ ਕਈ ਕਿਸਾਨ ਤੇ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਏ, ਕਈ ਗੱਡੀਆਂ ਦੀ ਵੀ ਭੰਨਤੋੜ ਹੋਈ ਹੈ। ਲਾਠੀਚਾਰਜ ਹੋਣ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਦੱਸਿਆ ਗਿਆ ਕਿ ਪੁਲਿਸ ਦੇ ਵੱਲੋਂ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਗਈ ਹੈ, ਉਹਨਾਂ ਦੇ ਉੱਤੇ ਜ਼ਬਰਦਸਤ ਲਾਠੀਚਾਰਜ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਉਹ ਮੰਡੀਆਂ ਦੀ ਰਿਪੋਰਟ ਤਿਆਰ ਕਰ ਰਹੇ ਸੀ, ਇਸ ਦੌਰਾਨ ਇੰਸਪੈਕਟਰ ਦੇ ਵੱਲੋਂ ਕਿਸਾਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਜਿਵੇਂ ਹੀ ਉਸ ਦਾ ਵਿਰੋਧ ਕੀਤਾ ਤਾਂ ਪੁਲਿਸ ਦੇ ਵੱਲੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਤੇ ਉਹਨਾਂ ਦੇ ਉੱਤੇ ਲਾਠੀਚਾਰਜ ਕੀਤਾ ਗਿਆ।
ਮੇਰਾ ਨਾਮ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਕੱਲ੍ਹ ਨੂੰ ਸਾਡੀ ਜ਼ਿਲ੍ਹੇ ਦੀ ਮੀਟਿੰਗ ਸੀ ਤੇ ਅੱਜ ਅਸੀਂ ਮੰਡੀਆਂ ਦਾ ਰਿਪੋਰਟ ਲੈਣ ਆਏ ਸੀ। ਕੱਲ੍ਹ ਨੂੰ ਰਿਪੋਰਟ ਦੇਣੀ ਸੀ। ਕਿਹੜੀਆਂ ਕਿਹੜੀਆਂ ਮੰਡੀਆਂ ਨੂੰ ਦਿੱਕਤ ਆ? ਕਾਲ ਝਰਾਣੀ 'ਚ 80 ਰੁਪਏ ਸੈਲਰ ਮਾਲਕ ਤੇ ਆੜ੍ਹਤੀਏ ਲਈ ਜਾਂਦੇ ਆ ਤੇ ਨਾਲ ਪਥਰਾਲੇ ਤੇ ਲਈ ਜਾਂਦੇ ਆ 55 ਰੁਪਏ ਤੇ 10 ਰੁਪਏ ਗੱਟੇ ਮਗਰ, ਕੁਆਟਲ ਮਗਰ ਲੈਂਦੇ ਆ ਉਹ। ਤੇ ਨਾਲ ਅਸੀਂ ਰਾਇਕੇ ਪਿੰਡ 'ਚ ਜਦੋਂ ਪਹੁੰਚੇ, ਉੱਥੇ ਕਿਸਾਨ ਕਹਿੰਦੇ ਮਤਲਬ ਝੋਨਾ ਮੁਕਚਰ ਆਈ ਜਾਂਦਾ, ਇੰਸਪੈਕਟਰ ਬੋਲੀ ਨਹੀਂ ਲਾਉਂਦਾ। ਤਾਂ ਜਦੋਂ ਅਸੀਂ ਇੰਸਪੈਕਟਰ ਸਾਹਿਬ ਨਾਲ ਗੱਲ ਕੀਤੀ ਤਾਂ ਉੱਥੇ ਇੱਕ ਆੜ੍ਹਤੀਆ ਜਿਹੜਾ ਰਾਇਕਿਆਂ ਦਾ ਸੁਭਾਸ਼ ਜੈਨ, ਉਹਦਾ ਆਪਦਾ ਸੈਲਰ ਆ ਤੇ ਬਾਹਰੋਂ ਵੀ ਬਹੁਤ ਝੋਨਾ ਉਹਨੇ ਸਟਾਇਆ ਹੋਇਆ। ਉਹ ਕਹਿੰਦਾ ਨਿੱਕੇ ਕਿਸਾਨਾਂ ਤੋਂ ਕਾਟ ਵੀ ਮੰਗਦਾ ਤੇ ਜਿਹੜਾ ਝੋਨਾ ਆਪ ਛੱਡ ਕੇ ਵੇ ਸੈਲਰ 'ਚ। ਤੇ ਸਾਡੇ ਆਗੂ ਜਿਹੜੇ ਜਥੇਬੰਦੀ ਦੇ ਆ ਤੇ ਨਾਲ ਹੋਰ ਪਿੰਡ ਵਾਲੇ ਵੀਰ, ਉਹ ਕਹਿੰਦੇ ਅਸੀਂ ਕਿਉਂ ਛੱਡ ਕੇ ਆਈਏ ਜਦੋਂ ਅਸੀਂ ਸਾਰਾ ਖਰਚਾ ਦੇਣਾ। ਤਾਂ ਅਸੀਂ ਇੰਸਪੈਕਟਰ ਨਾਲ ਗੱਲ ਕੀਤੀ, ਇੰਸਪੈਕਟਰ ਉੱਥੇ ਬੈਠਾ ਸੀਗਾ ਤੇ ਜਦੋਂ ਉਹਨੂੰ ਕੋਈ ਜਵਾਬ ਨਹੀਂ ਆਇਆ, ਸਵਾਲ ਨਹੀਂ ਆਇਆ, ਅਸੀਂ ਆਖਿਆ ਵੀ ਮੁਕਚਰ ਇਹਨੂੰ ਮਹੀਨਾ ਮਹੀਨਾ ਹੋ ਗਿਆ 25-25 ਦਿਨ ਬੈਠਿਆਂ ਨੂੰ ਕਿਸਾਨਾਂ ਨੂੰ, ਤਾਂ ਇਹਨਾਂ ਦੀ ਬੋਲੀ ਇਹਦਾ ਸਾਨੂੰ ਸੁਭਾਸ਼ ਜੈਨ ਵੜਨ ਨਹੀਂ ਦਿੰਦਾ।
ਤਾਂ ਜਿਹੜਾ ਕੁਛ ਬੋਲੀ ਲਾਈ ਸੀ, ਗੱਟੇ ਭਰੇ ਸੀ ਤੇ ਗੱਟੇ ਵੀ ਉਹ ਸੁਭਾਸ਼ ਜੈਨ ਚੱਕ ਕੇ ਲੈ ਗਿਆ। ਅਸੀਂ ਜਦੋਂ ਆਖਿਆ ਤੁਹਾਡੀ ਫਿਰ ਜ਼ਿੰਮੇਵਾਰੀ ਕਾਹਦੀ ਆ, ਸਾਡਾ ਕਿਸਾਨ ਦਾ ਦਾਣਾ ਚੱਕ ਕੇ ਵਿਖਾ ਦੇ ਕੋਈ ਬਿਨਾਂ ਇਜਾਜ਼ਤ ਤੋਂ, ਤੁਸੀਂ ਸਰਕਾਰੀ ਮੁਲਾਜ਼ਮ ਆ, ਤੁਹਾਡਾ ਜੇ ਸੁਭਾਸ਼ ਜੈਨ ਚੱਕ ਕੇ ਲੈ ਗਿਆ ਗੱਟੇ ਫਿਰ ਜ਼ਿੰਮੇਵਾਰੀ ਕੀ ਆ? ਅਸੀਂ ਉਹਦਾ ਘੇਰਾ ਘਰਾਈ ਕੀਤਾ, ਪ੍ਰਸ਼ਾਸਨ ਆ ਗਿਆ। ਪ੍ਰਸ਼ਾਸਨ ਤੋਂ ਬਾਅਦ ਐਸਡੀਐਮ ਤਹਿਸੀਲਦਾਰ ਆ ਗਏ। ਤਹਿਸੀਲਦਾਰ ਨੂੰ ਵੀ ਅਸੀਂ ਬਹਾਲਿਆ ਉੱਥੇ। ਬਹਾਉਣ ਤੋਂ ਬਾਅਦ ਤਹਿਸੀਲਦਾਰ ਤਾਂ ਨੇ ਪਹਿਲਾਂ ਕੱਢ ਲਿਆ। ਅਸੀਂ ਰੋਟੀ ਖਾਈ ਜਾਂਦੇ ਬੈਠੇ ਸ਼ਾਂਤਮਈ। ਚਾਰ ਬੱਸਾਂ ਪੰਜ ਬੱਸਾਂ ਆਈਆਂ, ਆਉਣ ਸਾਰ ਪਛਾਣ ਕੋਈ ਗੱਲਬਾਤ ਨਹੀਂ ਕੀਤੀ ਤੇ ਆਉਣ ਸਾਰ ਸਾਡੇ ਪਸ਼ੂਆਂ ਵਾਂਗੂ ਲਾਠੀ ਚਾਰਜ ਕਿਸਾਨਾਂ ਤੇ ਸ਼ਾਂਤਮਈ ਤੇ ਕਰਤਾ। ਆਹ ਰਾਏਕੇ ਪਿੰਡ ਦਾ ਕਿਸਾਨ ਆ, ਆਹ ਇੱਥੇ ਉਹਦੇ ਡਾਂਗ ਮਾਰੀ ਆ, ਆਹ ਸੋਜ ਆ, ਖੂਨ ਨਿਕਲੀ ਆ, ਸਿਰ 'ਚ ਮਾਰੀਆਂ। ਆਹ ਵੀਰ ਦੇ ਆ, ਆਹ ਪਾਟਾਂ ਤੇ ਵਿਖਾ ਵੀਰ, ਆਹ ਬਾਹਾਂ ਤੇ ਆ, ਆਹ ਵੇਖ, ਆਹ ਬਾਹਾਂ ਤੇ ਆ, ਆ ਨਿਸ਼ਾਨ ਆ ਮਾਰੀਆਂ, ਡੇਗ ਲਿਆ ਜਿਵੇਂ ਪਸ਼ੂਆਂ ਨੂੰ ਕੁੱਟਦੇ ਹੁੰਦੇ ਆ।
ਡਾਂਗਾਂ ਮਾਰੀਆਂ।
ਆਹ ਸਿਰ 'ਚ ਆ ਕਿਸਾਨ ਆ ਤੇ ਆ ਡੀਐਸਪੀ ਆ।
ਸਿਰ 'ਚ ਬਹੁਤ ਡਾਂਗਾਂ
ਆ ਨਿੱਕਿਆ ਵੇਖ ਲਓ ਭਰਾਵੋ ਹਾਲ ਕਿਸਾਨ ਦਾ। ਆ ਡਾਂਗਾਂ ਮਾਰੀਆਂ ਸਿਰ 'ਚ, ਆ ਮੱਥਿਆਂ ਤੇ ਮਾਰੀਆਂ, ਨੱਕਾਂ ਤੇ ਮਾਰੀਆਂ, ਆ ਸਿਰ 'ਚ ਮਾਰੀ ਆ। ਤਾਂ ਕਰਕੇ ਇਹ ਪੁਲਿਸ ਦਾ ਜ਼ਬਰ ਆ ਤੇ ਭਗਵੰਤ ਮਾਨ ਦੀ ਸਰਕਾਰ ਨਿੱਕੀ ਆ ਜ਼ਬਰ ਤੇ ਆਈ ਹੋਈ ਆ।
ਮਾਰੀਆਂ।
ਜਿਹੜਾ ਕਹਿੰਦਾ ਬਠਿੰਡਾ ਦਾ ਡੀਸੀ, ਕਿਸਾਨਾਂ ਨੂੰ ਤਾਂ ਕੋਈ ਸਮੱਸਿਆ ਹੀ ਨਹੀਂ, ਤੇ ਜੇ ਸਮੱਸਿਆ ਨਹੀਂ ਤਾਂ ਕਿਸਾਨਾਂ ਨੂੰ ਲਾਠੀ ਚਾਰਜ ਪਸ਼ੂਆਂ ਨੂੰ ਕੁੱਟਿਆ। ਤਾਂ ਕਰਕੇ ਅਸੀਂ ਨਿੱਕੇ ਸੂਬੇ ਦੇ ਧਿਆਨ ਚ ਲੈਤਾ, ਕੱਲ ਨੂੰ ਪ੍ਰਸ਼ਾਸਨ ਕੰਧ ਤੇ ਲਿਖਿਆ ਪੜ੍ਹ ਲੇ ਕੋਈ ਆਪਦਾ, ਅਸੀਂ ਐਕਸ਼ਨ ਕਰਾਂਗੇ। ਤਾਂ ਕਰਕੇ ਜਿਹੜਾ ਕਿਸਾਨਾਂ ਨੂੰ ਸ਼ਾਂਤਮਈ ਬੈਠਿਆਂ ਨੂੰ ਲਾਠੀ ਚਾਰਜ ਕੀਤਾ ਪਸ਼ੂਆਂ ਵਾਂਗੂ ਬਹੁਤ ਕਿਸਾਨਾਂ ਤੇ ਸਿਰ 'ਚ ਡਾਂਗਾਂ ਗੁੱਝੀਆਂ ਸੱਟਾਂ। ਤਾਂ ਕਰਕੇ ਆ ਮੁੰਡੇ ਨੂੰ ਤਾਂ ਅਸੀਂ ਹਸਪਤਾਲ ਦਾਖਲ ਕਰਾਉਣੇ ਆ, ਇਹਦੇ ਜ਼ਿਆਦਾ ਸੱਟਾਂ ਮਾਰੀਆਂ। ਇਹਨਾਂ ਤਾਂ ਪਸ਼ੂਆਂ ਵਾਂਗੂ ਤਿੰਨ ਚਾਰ ਜਣੇ ਪੁਲਿਸ ਵਾਲੇ ਨੇ ਕੁੱਟਿਆ। ਸਾਡੇ ਮੋਬਾਈਲ ਖੋਹ ਕੇ ਲੈ ਗਏ, ਮੋਬਾਈਲ ਭੰਨ ਤੇ।
ਮਾਈਕ ਵੀ ਲੈ ਗਏ।
ਮਾਈਕ ਵੀ ਤਾਰਾਂ ਪੜਤੀਆਂ, ਮਾਈਕ ਲੈ ਗਏ।
ਲੈ ਗਏ ਮੇਰੀ ਝੰਡੇ ਵਾਲੀ।
ਤਾਂ ਕਰਕੇ ਇਹ ਮੰਗ ਕਰਦੇ ਆ ਜਿਹੜੀ ਭਗਵੰਤ ਮਾਨ ਦੀ ਸੱਥਾਂ ਚੱਲਿਆ ਕਰੂਗੀ। ਆਹ ਭਰਾਵੋ ਰਾਏਕੇ ਪਿੰਡ 'ਚ ਜਿਹੜਾ ਜ਼ਬਰ ਕੀਤਾ ਇਹ ਨਿੰਦਣਯੋਗ।
ਦੱਸਦੇ ਕਿ ਬਠਿੰਡਾ ਦੇ ਵਿੱਚ ਕਿਸਾਨਾਂ ਤੇ ਹੋਏ ਲਾਠੀਚਾਰਜ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਦੀ ਸਖਤ ਸ਼ਬਦਾਂ 'ਚ ਨਿੰਦਾ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਫਸਲ ਨਾ ਵਿਕਣ ਦੇ ਕਰਕੇ ਕੱਟ ਲਗਾਏ ਜਾਣ ਤੋਂ ਪਹਿਲਾਂ ਹੀ ਕਿਸਾਨ ਦੁਖੀ ਨੇ। ਸਰਕਾਰ ਸਮੱਸਿਆ ਦਾ ਹੱਲ ਕਰਨ ਦੀ ਬਜਾਏ ਕਿਸਾਨਾਂ ਦੇ ਉੱਪਰ ਲਾਠੀਚਾਰਜ ਕਰਵਾ ਰਹੀ ਹੈ। ਇਹ ਵੀ ਦੱਸਦੀ ਕਿ ਕਿਸਾਨਾਂ ਦੇ ਉੱਤੇ ਦੋ ਮਾਮਲੇ ਦਰਜ ਕੀਤੇ ਗਏ ਨੇ, ਇੱਕ ਇੰਸਪੈਕਟਰ ਨੂੰ ਬੰਧਕ ਬਣਾਉਣ ਦਾ ਤੇ ਦੂਜਾ ਪੁਲਿਸ ਦੇ ਉੱਤੇ ਹਮਲਾ ਕਰਨ ਦਾ। ਦੱਸਦੇ ਕਿ ਕਿਸਾਨਾਂ ਦੇ ਉੱਤੇ ਦੋ ਮਾਮਲੇ ਦਰਜ ਕੀਤੇ ਗਏ ਨੇ। Bureau report, Punjabi Lok channel.